ਅੱਜ ਇਥੇ ਕਾਰੋਬਾਰਾਂ ਦੇ ਵਿੱਚ ਘਟ ਗਣਤੀ ਕਮਿਸ਼ਨ ਦੇ ਚੇਅਰਮੈਨ ਮਨਜੋਗ ਇਕਬਾਲ ਸਿੰਘ ਜੀ ਲਾਲਕਾ ਉਹਨਾਂ ਨੇ ਆਉਣਾ ਸੀ ਤੇ ਜਿੱਥੇ ਉਹਨਾਂ ਨੇ ਆਉਣਾ ਸੀ ਉਹਨਾਂ ਦਾ ਫੰਕਸ਼ਨ ਸੀਗਾ ਟਰਾਈਸਾਈਕਲ ਵੰਡਣੇ ਸੀਗੇ ਤੇ ਉਸ ਜਗ੍ਹਾ ਤੇ ਥੋੜਾ ਜਿਹਾ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜੀ ਤੇ ਉਹ ਉੱਥੇ ਟ੍ਰੈਫਿਕ ਤੇ ਰੋਡ ਦੇਤੇ ਇੱਕ ਗੱਡੀ ਆ ਰਹੀ ਸੀ ਜਿਹਦੇ ਕਾਲੇ ਸ਼ੀਸ਼ੇ ਸੀ ਤੇ ਸਟicker ਲੱਗਾ ਸੀ ਪੁਲਿਸ ਦਾ ਉਹਨਾਂ ਨੇ ਚੈੱਕ ਕੀਤਾ ਤੇ ਉਹ ਫਿਰ ਜਿਹੜੇ ਇਹ ਆਪਣੇ ਕਾਲੇ ਫਿਲਮਾਂ اتار ਦਿੱਤੀਆਂ ਕਿਉਂਕਿ ਉਹ ਕਾਨੂੰਨ ਦੇ ਵਿਰੁੱਧ ਆ ਕਾਲੀਆਂ ਫਿਲਮਾਂ ਲਾਉਣੀਆਂ ਮਨਾ ਕੀਤੀਆਂ ਇਸ ਕਰਕੇ ਉਹਨੂੰ ਲਾ ਕੇ ਤਾਂ ਵੈਰੀਫਾਈ ਕਰਕੇ ਉਹਨਾਂ ਨੂੰ ਘੱਟ ਜਾਣ ਸਰ ਉੱਤੇ ਪੰਜਾਬ ਕੋਲ ਦਾ ਸਟਿੱਕਰ ਵੀ ਲੱਗਿਆ ਅਸੀਂ ਕਿਹਾ ਇਹ ਗਿਆ ਸਹੀ ਹੈ ਜਾਂ ਗਲਤ ਆ ਦੇਖਿਆ ਜਾਵੇ ਇਹਦਾ ਦੇਖੋ ਇਹ ਉਹਨਾਂ ਦਾ ਕੋਈ ਉਹ ਨਹੀਂ ਦੱਸਿਆ ਜਿਹੜੇ ਗੱਡੀ ਡਰਾਈਵ ਕਰ ਰਹੇ ਸੀ ਵੀ ਉਹਨਾਂ ਦਾ ਬ੍ਰਦਰ ਪੁਲਿਸ ਦੇ ਵਿੱਚ ਕੋਈ ਸਰਵਿਸ ਕਰਦਾ ਸੀ ਤੇ ਉਹਨੇ ਲਾਤਾ ਪਰ ਬਟ ਅਸੀਂ ਉਹਨੂੰ ਉਤਾਰ ਦਿੱਤਾ ਜੀ ਨਹੀਂ ਦੇਖਿਆ ਜਾਵੇ ਤਾਂ ਇਹ ਇੱਕ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ ਜਿਹੜੇ 18 20 ਸਾਲ ਦੇ ਬੱਚੇ ਇਹ ਸ਼ਰਤਾਂ ਇਦਾਂ ਇਹ ਕੰਮ ਕਰਦੇ ਇਹਨਾਂ ਨੂੰ ਇਹ ਮਾਪਿਓ ਉਹਨਾਂ ਨੂੰ ਸਮਝਾਉਂਦੇ ਨਹੀਂ ਇਹ ਤਾਂ ਮਾਪਿਓ ਨੂੰ ਸਮਝਾਉਣਾ ਚਾਹੀਦਾ ਜੀ ਹੁਣ ਪਬਲਿਕ ਨੂੰ ਵੀ ਪਤਾ ਹੈ ਵੀਰ ਆ ਵੀ ਸਾਰੀ ਪਬਲਿਕ ਵੀ ਜਿਹੜੀ 18 ਸਾਲ ਤੋਂ ਘੱਟ ਬੱਚਾ ਕੋਈ ਵੀ ਆ ਡਰਾਈਵ ਨਹੀਂ ਕਰ ਸਕਦਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਆਗਿਆ ਹੈ ਪਰ ਉਹਨੂੰ ਕੋਈ ਕਾਰਵਾਈ ਹੋਊਗੀ ਵੀ ਬੁਲਾਵਾਂਗੇ ਵੈਰੀਫਾਈ ਕਰਕੇ ਲੈ ਭੇਜੇ ਆ ਬੁਲਾਵਾਂਗੇ ਉਹਨਾਂ ਨੂੰ ਬਾਅਦ ਵਿੱਚ ਉਹ ਤੋਂ ਪਿੱਛੇ ਗੱਡੀ ਆਈ ਸੀ ਜਿੰਦੇ ਉੱਤੇ ਇਨਕਮ ਟੈਕਸ ਅਸੈਸ ਕਰਕੇ ਲੱਗਿਆ ਉਸ ਵੇਲੇ ਫਿਰ بیਐਪੀ ਜਰੂ ਆ ਗਏ ਸੀ ਮੌਕੇ ਤੇ ਇਸ ਕਰਕੇ ਉਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਪੈ ਗਿਆ ਸੀ ਥੈਂਕ ਯੂ ਅੱਗੇ ਵੀ ਕਾਰਵਾਈਆਂ ਹੁੰਦੀਆਂ ਰੋਗੀਆਂ ਤੇ ਅੱਗੇ ਵੀ ਆਪਾਂ ਪੁਲਿਸ ਜਿੰਨੀ ਵੇਅਰ ਆ ਸਾਰੀ ਕਰਾਂਗੇ ਜੋ ਜੇ ਕੋਈ ਬੰਦਾ ਸਾਨੂੰ ਇਦਾਂ ਦਾ ਸ਼ੱਕੀ ਦਿੱਸਦਾ ਹੈ ਤਾਂ ਉਹਦੇ ਵਿੱਚ ਅਸੀਂ ਇਹਨੂੰ ਰੋਕ ਕੇ ਚੈੱਕ ਕਰਕੇ ਤੁਹਾਨੂੰ ਸਾਰੀ ਕਾਰਵਾਈ ਕੀਤੀ ਜਾਊਗੀ ਧੰਨਵਾਦ ਧੰਨਵਾਦ ਅੱਜ ਇੱਥੇ ਕਾਰੋਬਾਰਾਂ ਦੇ ਵਿੱਚ ਕਟਗਣ ਦੀ ਕਮਿਸ਼ਨ ਦੇ ਚੇਅਰਮੈਨ ਮਨਜੋਗ ਇਕਬਾਲ ਸਿੰਘ ਜੀ ਲਾਲਕਾ ਉਹਨਾਂ ਨੇ ਆਉਣਾ ਸੀ ਤੇ ਜਿੱਥੇ ਉਹਨਾਂ ਨੇ ਆਉਣਾ ਸੀ ਉਹਨਾਂ ਦਾ ਫੰਕਸ਼ਨ ਸੀਗਾ ਟਰਾਈਸਾਈਕਲ ਵੰਡਣੇ ਸੀਗੇ ਤੇ ਉਸ ਜਗ੍ਹਾ ਤੇ ਥੋੜਾ ਜਿਹਾ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜੀ ਤੇ ਉਹ ਉੱਥੇ ਟ੍ਰੈਫਿਕ ਤੇ ਰੋਡ ਦੇਤੇ ਇੱਕ ਗੱਡੀ ਆ ਰਹੀ ਸੀ ਜਿਹਦੇ ਕਾਲੇ ਸ਼ੀਸ਼ੇ ਸੀ ਤੇ ਸਟicker ਲੱਗਾ ਸੀ ਪੁਲਿਸ ਦਾ ਉਹਨਾਂ ਨੇ ਚੈੱਕ ਕੀਤਾ ਤੇ ਉਹ ਫਿਰ ਜਿਹੜੇ ਇਹ ਆਪਣੇ ਕਾਲੇ ਫਿਲਮਾਂ اتار ਦਿੱਤੀਆਂ ਕਿਉਂਕਿ ਉਹ ਕਾਨੂੰਨ ਦੇ ਵਿਰੁੱਧ ਆ ਕਾਲੀਆਂ ਫਿਲਮਾਂ ਲਾਉਣੀਆਂ ਮਨਾ ਕੀਤੀਆਂ ਇਸ ਕਰਕੇ ਉਹਨੂੰ ਲਾ ਕੇ ਤੇ ਵੈਰੀਫਾਈ ਕਰਕੇ ਉਹਨਾਂ ਨੂੰ ਘਰ ਜਾਣ ਸਰ ਉੱਤੇ ਪੰਜਾਬ ਕੋਲ ਦਾ ਸਟਿੱਕਰ ਵੀ ਲੱਗਿਆ ਅਸੀਂ ਕਿਹਾ ਇਹ ਗਿਆ ਸਹੀ ਹੈ ਜਾਂ ਗਲਤ ਆ ਦੇਖਿਆ ਜਾਵੇ ਇਹਦਾ ਦੇਖੋ ਇਹ ਉਹਨਾਂ ਦਾ ਕੋਈ ਨਹੀਂ ਦੱਸਿਆ ਜਿਹੜੇ ਗੱਡੀ ਡਰਾਈਵ ਕਰ ਰਹੇ ਸੀ ਤੇ ਉਹਨਾਂ ਦਾ ਬ੍ਰਦਰ ਪੁਲਿਸ ਦੇ ਵਿੱਚ ਕੋਈ ਸਰਵਿਸ ਕਰਦਾ ਸੀ ਤੇ ਉਹਨੇ ਲਾਤਾ ਪਰ ਬਟ ਅਸੀਂ ਉਹਨੂੰ ਉਤਾਰ ਦਿੱਤਾ ਜੀ ਨਹੀਂ ਦੇਖਿਆ ਜਾਵੇ ਤਾਂ ਇਹ ਇੱਕ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ ਜਿਹੜੇ 18 20 ਸਾਲ ਦੇ ਬੱਚੇ ਇਹ ਸ਼ਰਾਰਤੀ ਐਦਾਂ ਇਹ ਕੰਮ ਕਰਦੇ ਕਿਹਨੂੰ ਇਹ ਮਾਪਿਓ ਉਹਨਾਂ ਨੂੰ ਸਮਝਾਉਂਦੇ ਨਹੀਂ ਇਹ ਤਾਂ ਮਾਪਿਓ ਨੂੰ ਸਮਝਾਉਣਾ ਚਾਹੀਦਾ ਜੀ ਹੁਣ ਪਬਲਿਕ ਨੂੰ ਵੀ ਪਤਾ ਹੈ ਵੇਰ ਆ ਵੀ ਸਾਰੀ ਪਬਲਿਕ ਵੀ ਜਿਹੜੀ 18 ਸਾਲ ਤੋਂ ਘੱਟ ਬੱਚਾ ਕੋਈ ਵੀ ਆ ਡਰਾਈਵ ਨਹੀਂ ਕਰ ਸਕਦਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਆਗਿਆ ਹੈ ਸਰ ਉਹਨੂੰ ਕੋਈ ਕਾਰਵਾਈ ਹੋਊਗੀ ਵੀ ਬੁਲਾਵਾਂਗੇ ਵੈਰੀਫਾਈ ਕਰਕੇ ਲੈ ਭੇਜੇ ਆ ਬੁਲਾਵਾਂਗੇ ਉਹਨਾਂ ਨੂੰ ਬਾਅਦ ਵਿੱਚ ਉਹ ਤੋਂ ਪਿੱਛੇ ਗੱਡੀ ਆਈ ਸੀ ਜਿੰਦੇ ਉੱਤੇ ਇਨਕਮ ਟੈਕਸ ਸਟਿੱਕਰ ਲੱਗਿਆ ਹੋਇਆ ਸੀ ਉਸ ਵੇਲੇ ਫਿਰ بیਐਪੀ ਜਰੂ ਆ ਗਏ ਸੀ ਮੌਕੇ ਤੇ ਇਸ ਕਰਕੇ ਉਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਪੈ ਗਿਆ ਸੀ ਥੈਂਕ ਯੂ ਅੱਗੇ ਵੀ ਕਾਰਵਾਈਆਂ ਹੁੰਦੀਆਂ ਰੁਗੀਆਂ ਤੇ ਅੱਗੇ ਵੀ ਆਪਾਂ ਪੁਲਿਸ ਜਿੰਨੀ ਵੇਅਰ ਆ ਸਾਰੀ ਕਰਾਂਗੇ ਜੋ ਜੇ ਕੋਈ ਬੰਦਾ ਸਾਨੂੰ ਇਦਾਂ ਦਾ ਸ਼ੱਕੀ ਦਿੱਸਦਾ ਹੈ ਤਾਂ ਉਹਦੇ ਵਿੱਚ ਅਸੀਂ ਇਹਨੂੰ ਰੋਕ ਕੇ ਚੈੱਕ ਕਰਕੇ ਤੁਹਾਨੂੰ ਸਾਰੀ ਕਾਰਵਾਈ ਕੀਤੀ ਜਾਊਗੀ ਧੰਨਵਾਦ ਧੰਨਵਾਦ